ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਦੋ ਦਿਨ ਤੋਂ ਬਲੌਗ ਆਪਣੇ ਤਾਂ ਨਹੀਂ ਸੀ ਆ ਰਹੇ ਕਿਉਂਕਿ ਮੈਂ ਬਿਮਾਰ ਚੱਲ ਰਹੀ ਸੀ, ਬੁਖਾਰ ਇੰਨਾ ਜ਼ਿਆਦਾ ਸੀਗਾ ਨਾ ਬਹੁਤ। ਸੋ ਇਸ ਕਰਕੇ ਆਪਣੇ ਵਲੌਗ ਨਹੀਂ ਆ ਰਹੇ। ਸੋ ਹੁਣ ਆਪਾਂ ਛੋਟੀ ਜਿਹੀ ਕੋਸ਼ਿਸ਼ ਕਰਾਂਗੇ ਇੱਕ ਛੋਟਾ ਜਿਹਾ ਵਲੌਗ ਬਣ ਜਾਵੇ। ਸੋ ਚਾਹ ਵਗੈਰਾ ਆਪਾਂ ਪੀ ਲਈ ਆ, ਬਾਕੀ ਕੰਮ ਵਗੈਰਾ ਕਰਾਂਗੇ ਸਾਰੇ। ਸੋ ਹੁਣ ਆਪਾਂ ਤੁਹਾਨੂੰ ਮਿਲਦੇ ਆ ਕੰਮ ਵਗੈਰਾ ਕਰਕੇ, ਸਰਦਾਰ ਸਾਹਿਬ ਨੂੰ ਰੋਟੀ ਬਣਾ ਦਈਏ, ਠੀਕ ਹੈ ਜੀ।
ਕੰਮ ਕਰਕੇ ਸਾਹਿਬ ਨੂੰ ਰੋਟੀ ਖਵਾਈ ਤੇ ਖੁਦ ਖਾਧੀ ਜਿੰਨੀ ਕੁ ਲੋੜ ਸੀ ਆ ਸਾਨੂੰ।
ਸੋ ਘਰ ਦੇ ਕੰਮ ਵਗੈਰਾ ਕਰਤੇ ਆ, ਸਾਹਿਬ ਨੂੰ ਰੋਟੀ ਵੀ ਖਵਾ ਦੀ ਆ, ਖੁਦ ਵੀ ਖਾ ਲਈ। ਸਫਾਈਆਂ ਵਗੈਰਾ ਕਰਤੀਆਂ ਨੇ ਸਾਰੀਆਂ ਆਪਾਂ। ਜਦੋਂ ਆਪਾਂ ਬਿਮਾਰ ਹੁੰਦੇ ਆ ਹਨਾ, ਸਭ ਤੋਂ ਵੱਧ ਯਾਦ ਮਾਂ ਪਿਓ ਦੀ ਆਉਂਦੀ ਆ, ਕਿਉਂਕਿ ਜਿਹੜੇ ਮਾਂ ਪਿਓ ਇੰਨਾ ਧਿਆਨ ਰੱਖਦੇ ਹੁੰਦੇ ਆ ਹਨਾ ਪੇਕੇ ਘਰੇ, ਜਾਂ ਆਪਾਂ ਨੂੰ ਅੱਗੇ ਆ ਕੇ ਕਈ ਵਾਰੀ ਨਹੀਂ ਮਿਲਦੀਆਂ ਹੁੰਦੀਆਂ। ਕੀ ਕਵਾਂ, ਬਸ ਮੈਂ ਇਹੀ ਕਹੂੰਗੀ ਵੀ ਮੈਨੂੰ ਜਦੋਂ ਵੀ ਮੈਂ ਬਿਮਾਰ ਹੁੰਦੀ ਹਾਂ ਨਾ, ਤਾਂ ਮੈਂ ਬਿਮਾਰ ਚੱਲ ਰਹੀ ਹਾਂ, ਕੱਲ੍ਹ ਵੀ ਪਰਸੋਂ ਵੀ ਬਹੁਤ ਜ਼ਿਆਦਾ ਫੀਵਰ ਸੀਗਾ ਮੈਨੂੰ, ਬਹੁਤ ਜ਼ਿਆਦਾ। ਮਤਲਬ ਨਾ ਵੈਸੇ ਮੈਂ ਕੰਮ ਕਾਰ ਤਾਂ ਬਥੇਰਾ ਕਰਦੀ ਹੈਗੀ, ਜਿਹੜਾ ਮੈਂ ਇਨਸਾਨ ਕੰਮ ਕਾਰ ਕਰਦਾ ਉਹ ਤੋਂ ਉਹ ਵਿਹਲਾ ਨਹੀਂ ਬਹਿ ਸਕਦਾ, ਨਾ ਉਹਨੂੰ ਆਲੇ ਦੁਆਲੇ ਗੰਦਗੀ ਚੰਗੀ ਲੱਗਦੀ ਆ ਹੈ ਨਾ। ਇਹ ਚੀਜ਼ ਹੁੰਦੀ ਆ, ਜਿਹੜੇ ਕੰਮ ਕਰਦੇ ਉਹਨਾਂ ਨੂੰ ਤਾਂ ਪਤਾ, ਜਿਹੜੇ ਨਹੀਂ ਕਰਦੇ ਤਾਂ ਫਿਰ ਉਹਨਾਂ ਦਾ ਤਾਂ ਕੀ ਕਹਿਣਾ ਹੈ ਨਾ, ਕਿਉਂਕਿ ਆਪਾਂ ਉਹਨਾਂ 'ਚ ਆਉਂਦੇ ਨਹੀਂ। ਸਭ ਤੋਂ ਵੱਧ ਯਾਦ ਆਪਣੇ ਪੇਰੈਂਟਸ ਦੀ ਆਉਂਦੀ ਆ ਵੀ ਯਾਰ ਆਪਦੀ ਸਿਹਤ ਦਾ ਖਿਆਲ ਰੱਖੋ ਸਭ ਤੋਂ ਪਹਿਲਾਂ, ਬਾਕੀ ਕੰਮ ਕਾਰ ਖੂਹ 'ਚ ਗਏ। ਬਾਕੀ ਜਿਹੜੇ ਕੰਮ ਕਾਰ ਆ ਉਹ ਖੂਹ 'ਚ ਗਏ ਹੈ ਨਾ, ਕਿਉਂਕਿ ਜੇ ਤੁਹਾਡੀ ਸਿਹਤ ਠੀਕ ਆ ਹੈ ਨਾ ਤਾਂ ਤੁਸੀਂ ਸਾਰਿਆਂ ਦੇ ਲਈ ਵਧੀਆ ਹੋ, ਚੰਗਾ ਸਮਝੂਗਾ ਅਗਲਾ ਤੁਹਾਨੂੰ, ਤੁਸੀਂ ਚੰਗੇ ਲੱਗਦੇ ਹੋ ਜਦੋਂ ਤੁਸੀਂ ਹੱਸਦੇ ਹੋ, ਖੇਡਦੇ ਹੋ, ਰੋਂਦਿਆਂ ਦਾ ਦਰਦ ਕੋਈ ਨਹੀਂ ਸੁਣਦਾ, ਠੀਕ ਹੈ ਜੀ। ਇਸ ਕਰਕੇ ਆਪਦੀ ਸਿਹਤ ਦਾ ਖਿਆਲ ਰੱਖਿਆ ਕਰੋ। ਜਦੋਂ ਵੀ ਮੈਂ ਬਿਮਾਰ ਹੋ ਜਾਂਦੀ ਸੀ ਨਾ ਤਾਂ ਮੇਰੀ ਮੰਮੀ ਕਹਿੰਦੇ ਹੁੰਦੇ ਸੀਗੇ, ਪੁੱਤ ਆਰਾਮ ਕਰ ਲਾ ਪਹਿਲਾਂ, ਆਰਾਮ ਕਰ ਲਾ, ਤੂੰ ਬਿਮਾਰ ਨਾ ਹੋ ਜੀ। ਜੇ ਚਲੋ ਕੁਆਰੇ ਹੁੰਦਿਆਂ ਦੀ ਗੱਲ ਹੈ ਨਾ, ਇਨਸਾਨ ਕਹਿ ਦਿੰਦਾ ਅਲੱਗ ਹੁੰਦੀ ਆ, ਸਿਆਣੇ ਕਹਿ ਦਿੰਦੇ ਨੇਗੇ, ਜਿਹੜੇ ਜ਼ਿਆਦਾ ਹੀ ਸਿਆਣੇ ਬਣਦੇ ਆਪਦੇ ਆਪ ਨੂੰ, ਉਹ ਕਹਿ ਦਿੰਦੇ ਨੇ ਵੀ ਕੁਆਰੇ ਹੁੰਦਿਆਂ ਦੀ ਗੱਲ ਅੱਡ ਸੀ ਅਤੇ ਹੁਣ ਭਾਈ ਤੂੰ ਵਿਆਹੀ ਗਈ ਹੈ ਨਾ। ਪਰ ਹੁਣ ਵੀ ਜੇ ਕਿਤੇ ਜਾ ਕੇ ਮੈਂ ਆਪਦੇ ਪਿੰਡ ਕੰਮ ਕਰਦੀ ਹਾਂ ਨਾ, ਮੇਰੀ ਮਾਂ ਕਹੂਗੀ ਪੁੱਤ ਬਿਮਾਰ ਨਾ ਹੋ ਜੀ। ਮੈਨੂੰ ਐਂ ਹੁੰਦਾ ਮੈਂ ਆਪਦੀ ਮਾਂ ਦਾ ਆਹ ਵੀ ਕਰਾਂ, ਆਹ ਵੀ ਕੰਮ ਕਰਦਾ, ਆਹ ਵੀ ਕੰਮ ਕਰਦਾ, ਮੈਨੂੰ ਇਉਂ ਬਾਹਲਾ ਰਹਿੰਦਾ, ਕਿਉਂਕਿ ਮੈਂ ਬਹੁਤ ਪਿਆਰ ਕਰਦੀ ਹਾਂ ਆਪਦੀ ਮਾਂ ਨੂੰ ਅਤੇ ਵੀਰਿਆਂ ਨੂੰ, ਬਹੁਤ ਜ਼ਿਆਦਾ ਪਿਆਰ ਕਰਦੀ ਹਾਂ, ਬਹੁਤ ਹੱਦੋਂ ਬਾਹਲਾ।
ਫਿਰ ਸੈਕਿੰਡ ਮੇਰੇ ਹਸਬੈਂਡ ਆਉਂਦੇ ਨੇਗੇ, ਜਿਨ੍ਹਾਂ ਨੂੰ ਮੈਂ ਬਹੁਤ ਬੇਸ਼ੁਮਾਰ ਪਿਆਰ ਕਰਦੀ ਹਾਂ। ਵੀ ਆਪਾਂ ਨੂੰ ਜਿਵੇਂ ਹਸਬੈਂਡ ਨੇ ਮੇਰੇ, ਉਹ ਬਹੁਤ ਪਿਆਰ ਕਰਦੇ ਨੇ ਮੈਨੂੰ, ਬਹੁਤ ਪਿਆਰ ਕਰਦੇ ਨੇਗੇ। ਪਰ ਮਾਪਿਆਂ ਦੀ ਯਾਦ ਯਾਰ ਬਹੁਤ ਆਉਂਦੀ ਹੈ ਜਦੋਂ ਮੈਂ ਬਿਮਾਰ ਹੋ ਜਾਂਦੀ ਹਾਂ ਨਾ, ਹਮੇਸ਼ਾ ਹੀ ਮੈਨੂੰ ਮੇਰੇ ਆਪਦੇ ਘਰਦਿਆਂ ਦੀ, ਪੇਕਿਆਂ ਦੀ ਯਾਦ ਆਉਂਦੀ ਹੈ ਫਿਰ। ਕਿਉਂਕਿ ਪੇਕੇ ਨਾ, ਸਹੁਰੇ ਜਿੰਨੇ ਮਰਜ਼ੀ ਚੰਗੇ ਹੋਣ, ਪਰ ਪੇਕਿਆਂ ਦੀ ਰੀਸ ਕਦੇ ਨਹੀਂ ਕਰ ਸਕਦੇ, ਕਦੇ ਵੀ ਨਹੀਂ ਕਰ ਸਕਦੇ, ਠੀਕ ਹੈ। ਜਦੋਂ ਤੁਸੀਂ ਕੰਮ ਕਰਦੇ ਹੋ, ਤੁਸੀਂ ਤਕੜੇ ਹੋ, ਭੱਜੇ ਫਿਰਦੇ ਹੋ, ਤੁਸੀਂ ਸਾਰਿਆਂ ਨੂੰ ਪਸੰਦ ਆਉਂਦੇ ਹੋ। ਜੇ ਇੱਕ ਦਿਨ ਤੁਹਾਡਾ ਕੁਛ ਦੁਖਣ ਲੱਗ ਜਾਂਦਾ ਜਾਂ ਕੁਛ ਵੀ ਹੈ ਨਾ, ਤਾਂ ਤੁਸੀਂ ਕਿਸੇ ਨੂੰ ਚੰਗੇ ਨਹੀਂ ਲੱਗਦੇ। ਇੱਕ ਦਿਨ ਦੇ ਵਿੱਚ ਇਨਸਾਨ ਨੂੰ ਮਤਲਬ ਪਤਾ ਨਹੀਂ ਉਹਦਾ ਕੀ ਕੀ ਕੁਛ ਸੁਣਨ ਨੂੰ ਮਿਲ ਜਾਂਦਾ ਹੈ ਨਾ। ਪਰ ਮੈਂ ਇੱਕ ਗੱਲ ਕਹਿੰਦੀ ਹਾਂ, ਜਿਹੜੇ ਤੁਹਾਡੇ ਦੁੱਖ ਦੇ ਵਿੱਚ ਨਹੀਂ ਤੁਹਾਨੂੰ ਸਮਝ ਸਕਦੇ ਹੈ ਨਾ, ਤਾਂ ਫਿਰ ਉਹਨਾਂ ਨੂੰ ਖੁਸ਼ੀਆਂ ਦੇ ਵਿੱਚ ਸ਼ਾਮਿਲ ਕਰਨਾ ਜਾਂ ਕਹਿ ਲਓ ਵੀ ਆਪਦੀਆਂ ਖੁਸ਼ੀਆਂ ਦੱਸਣਾ, ਅਚੀਵਮੈਂਟਸ ਨੂੰ ਦੱਸਣਾ ਵੀ ਅਸੀਂ ਕੀ ਅਚੀਵ ਕੀਤਾ ਆ, ਅਤੇ ਹੋਰ ਕਾਫੀ ਗੱਲਾਂ ਜਿਹੜੀਆਂ ਤੁਹਾਡੀਆਂ ਖਾਸ ਹੁੰਦੀਆਂ ਨੇ, ਜਿਹੜੀਆਂ ਮਤਲਬ ਆਪਾਂ ਕਿਸੇ ਆਪਣੇ ਦੇ ਨਾਲ ਸ਼ੇਅਰ ਕਰਦੇ ਹਾਂ ਹੈ ਨਾ। ਕਈ ਵਾਰੀ ਆਪਦੇ ਵੀ ਬੇਗਾਨੇ ਹੋ ਜਾਂਦੇ ਨੇਗੇ। ਮੇਰੇ ਹਸਬੈਂਡ ਦਵਾਈ ਦੇ ਦਿੰਦੇ ਆ ਮੈਨੂੰ। ਉਹਨਾਂ ਦੇ ਵੀ ਨਾ ਦੰਦ ਦੇ ਵਿੱਚ ਮਤਲਬ ਪੇਨ ਹੋ ਰਹੀ ਸੀ, ਉਹ ਭੁਰ ਗਿਆ ਦੰਦ ਉਹਨਾਂ ਦਾ। ਇੱਥੇ ਦੰਦ ਸੀਗਾ ਉਹਨਾਂ ਦਾ, ਸ਼ਾਇਦ ਇੱਧਰਲੀ ਸਾਈਡ ਸੀਗਾ, ਅਤੇ ਉਹ ਨਾ ਭੁਰ ਜੇ ਗਿਆ ਅਤੇ ਉਹ ਫਿਰ ਹਿੱਲ ਹੱਲੀ ਜਾਂਦਾ ਸੀਗਾ। ਫਿਰ ਉਹ ਕਢਵਾਇਆ ਕੱਲ੍ਹ ਉਹਨਾਂ ਨੇ, ਦਰਦ ਹੋ ਰਹੀ ਸੀ, ਪੇਨ ਹੋ ਰਹੀ ਸੀਗੀ, ਤੰਗ ਸੀਗੇ ਆਪਦੇ, ਉਹਦੇ ਦਰਦ ਹੋ ਰਿਹਾ ਸੀ ਨਾ। ਉੱਪਰੋਂ ਮੈਂ ਬਿਮਾਰ, ਉਹ ਚੀਜ਼ਾਂ ਫੇਸ ਕਰਨੀਆਂ ਇਨਸਾਨ ਨੂੰ ਬਹੁਤ ਔਖੀਆਂ ਹੋ ਜਾਂਦੀਆਂ ਨੇ ਜਦੋਂ ਦੋਨੇ ਮੀਆਂ ਬੀਬੀ ਬਿਮਾਰ ਹੋ ਜਾਣ ਨਾ, ਕਿਉਂਕਿ ਮੀਆਂ ਬੀਬੀ ਇੱਕ ਦੂਜੇ ਨੂੰ ਸਮਝਦੇ ਆ, ਹੋਰ ਕੋਈ ਵੀ ਨਹੀਂ ਸਮਝਦਾ। ਸੱਚੀ ਯਾਰ, ਪੇਕੇ ਪੇਕੇ ਹੀ ਹੁੰਦੇ ਨੇ, ਸਹੁਰੇ ਕਦੇ ਪੇਕਿਆਂ ਦੀ ਰੀਸ ਨਹੀਂ ਕਰ ਸਕਦੇ, ਕਦੇ ਵੀ ਨਹੀਂ। ਇੱਕ ਦਿਨ ਬਿਮਾਰ ਹੋ ਜਾਓ, ਇੱਕ ਦਿਨ ਪੈ ਜਾਓ ਹੈ ਨਾ। ਕਈ ਵਾਰੀ ਕਈਆਂ ਨੂੰ ਤਾਂ ਡਰਾਮਾ ਹੀ ਲੱਗਦਾ ਹੁੰਦਾ। ਇਹ ਚੀਜ਼ਾਂ ਕਰਨੀਆਂ ਨਹੀਂ ਚਾਹੀਦੀਆਂ। ਪਰ ਬੋਲ ਜਦੋਂ ਆਪਾਂ ਆਪਦੇ ਹੀ ਪਰਿਵਾਰ ਦੇ ਵਿੱਚ ਹੀ ਇਹੋ ਜਿਹਾ ਕੁਛ ਕਰਨ ਲੱਗ ਜਾਈਏ ਹੈ ਨਾ, ਉਹ ਚੀਜ਼ਾਂ ਚੰਗੀਆਂ ਨਹੀਂ ਹੁੰਦੀਆਂ। ਜਦੋਂ ਮੈਂ ਬਿਮਾਰ ਹੁੰਦੀ ਹਾਂ ਨਾ, ਮੈਨੂੰ ਮੇਰੇ ਪੇਕਿਆਂ ਦੀ ਯਾਦ ਬਹੁਤ ਆਉਂਦੀ ਹੈ ਸੱਚੀ। ਚੰਗੇ ਲੱਗਦੇ ਹੋ ਜੇ ਤੁਸੀਂ ਇੱਕ ਦਿਨ ਲਈ ਬਿਮਾਰ ਹੋ ਗਏ ਨਾ, ਦੋ ਦਿਨ ਦੇ ਲਈ, ਤੁਹਾਨੂੰ ਕੋਈ ਨਹੀਂ ਪੁੱਛਦਾ। ਇਸ ਕਰਕੇ ਆਪਣੀ ਸਿਹਤ ਦਾ ਧਿਆਨ ਰੱਖੋ ਬਹੁਤ ਜ਼ਿਆਦਾ। ਸਭ ਤੋਂ ਪਹਿਲਾਂ ਤੁਸੀਂ ਇੰਪੋਰਟੈਂਸ ਆਪਣੀ ਪਹਿਲਾਂ ਸਿਹਤ ਨੂੰ ਦਿਓ, ਹੈਲਥ ਨੂੰ ਦਿਓ, ਕਿਉਂਕਿ ਜੇ ਤੁਸੀਂ ਸਹੀ ਹੋਗੇ ਤਾਂ ਹੀ ਹੁੰਦੀ ਹੈ ਨਾ ਤੁਹਾਡੀ ਵੈਲਿਊ ਹੀ ਤਾਂ ਵਾ ਜੇ ਤੁਹਾਡੀ ਹੈਲਥ ਸਹੀ ਹੈ। ਜੇ ਤੁਹਾਡੀ ਹੈਲਥ ਨਹੀਂ ਨਾ ਸਹੀ ਤਾਂ ਤੁਹਾਨੂੰ ਤੁਹਾਡੇ ਆਪਣੇ ਵੀ ਨਕਾਰ ਨਕਾਰ ਕੇ ਜਾਂਦੇ ਹੁੰਦੇ ਨੇਗੇ। ਇਸ ਕਰਕੇ ਆਪਣੀ ਹੈਲਥ ਦਾ ਬਿਲਕੁਲ ਧਿਆਨ ਰੱਖੋ। ਵਲੋਗ ਨਹੀਂ ਆ ਰਹੇ, ਮਤਲਬ ਜੇ ਮੈਂ ਥੋੜ੍ਹੀ ਜਿਹੀ ਵੀ ਸਹੀ ਹੁੰਦੀ ਤਾਂ ਮੈਂ ਵਲੋਗ ਜ਼ਰੂਰ ਪਾਉਂਦੀ। ਜਿਵੇਂ ਅੱਜ ਮੈਂ ਨੋਰਮਲ ਆਂਗੀ, ਦੋ ਡਾਕਟਰ ਤੋਂ ਬਦਲ ਬਦਲ ਕੇ ਦਵਾਈ ਲਿਆਂਦੀ ਹੈ, ਸੋ ਰਾਤ ਮੇਰਾ ਕਾਫੀ ਜ਼ਿਆਦਾ ਫਰਕ ਪੈ ਗਿਆ ਹੈ ਨਾ। ਅਤੇ ਨਜ਼ਲਾ ਜਿਹਾ ਹੋਇਆ ਪਿਆ ਸੀ, ਰੇਸ਼ਾ ਜਿਹਾ ਬਣੀ ਜਾਂਦਾ ਸੀਗਾ ਵਾਰ ਵਾਰ, ਅਤੇ ਬਟ ਹੁਣ ਮੈਂ ਬਿਲਕੁਲ ਸਹੀ ਹੈਗੀ। ਬਿਲਕੁਲ ਨਹੀਂ ਕਹਿ ਸਕਦੀ, ਤੁਸੀਂ ਮੇਰੀ ਆਵਾਜ਼ ਤੋਂ ਨਾ ਅੰਦਾਜ਼ਾ ਲਗਾ ਲਗਾ ਸਕਦੇ ਹੋ, ਗੈਸ ਕਰ ਸਕਦੇ ਹੋ ਮੇਰੀ ਵੋਇਸ ਕਿਸ ਤਰ੍ਹਾਂ ਦੀ ਚੇਂਜਸ ਨੇ। ਹੁਣ ਆਪਾਂ ਕੰਮ ਵਗੈਰਾ ਕਰ ਲਿਆ, ਸੋ ਆਪਾਂ ਨਹਾਵਾਂਗੇ।
ਇਹ ਸੀ ਜੀ ਸ਼ਾਮ ਦਾ ਟਾਈਮ। ਸੋ ਸ਼ਾਮ ਨੂੰ ਫਿਰ ਸਰਦਾਰ ਸਾਹਿਬ ਦੀ ਮੈਂ ਇੰਡਕਸ਼ਨ 'ਤੇ ਬਣਾ ਰਹੀ ਸੀਗੀ ਮੈਗੀ। ਸੋ ਇੱਕ ਸਾਈਡ 'ਤੇ ਮੈਂ ਚਾਹ ਧਰੀ ਹੋਈ ਸੀਗੀ, ਮੇਰਾ ਬਹੁਤ ਜ਼ਿਆਦਾ ਗਲਾ ਖਰਾਬ ਸੀਗਾ, ਇਸ ਕਰਕੇ ਮੈਂ ਚਾਹ ਰੱਖੀ ਹੋਈ ਸੀ। ਮੈਂ ਕਿਹਾ ਚੱਲ ਬਣਾ ਲੈਂਦੇ ਹਾਂ ਥੋੜ੍ਹੀ ਜਿਹੀ ਆਪਦੇ ਜੋਗੀ। ਫਿਰ ਉਸ ਤੋਂ ਬਾਅਦ ਮੈਂ ਨਾ ਸਬਜ਼ੀ ਵਗੈਰਾ ਦਾ ਕੰਮ ਕਰਨ ਲੱਗ ਗਈ ਸੀਗੀ। ਸਬਜ਼ੀ ਵਗੈਰਾ ਨਾ ਮੈਂ ਮਟਰ ਕੱਢ ਰਹੀ ਸੀ, ਮੈਂ ਗਾਜਰ ਮਟਰ ਬਣਾਉਣੇ ਸੀਗੇ, ਪਰ ਮੇਰਾ ਨਾ ਜੀਅ ਨਹੀਂ ਸੀ ਕਰਦਾ ਸੁੱਕੀ ਸਬਜ਼ੀ ਖਾਣ ਨੂੰ। ਫਿਰ ਉਸ ਤੋਂ ਬਾਅਦ ਨਾ ਮੈਂ ਮਤਲਬ ਆਲੂ ਮਟਰ ਦੀ ਸਬਜ਼ੀ ਬਣਾਈ ਤਰੀ ਵਾਲੀ। ਮੈਂ ਕਿਹਾ ਚਲੋ ਰੋਟੀ ਸੌਖੀ ਜਿਹੀ ਖਾਧੀ ਜਾਂਦੀ ਹੈਗੀ। ਇੱਥੇ ਨਾ ਮੈਂ ਕਿਸੇ ਨਾਲ ਗੱਲ ਕਰ ਰਹੀ ਸੀਗੀ ਫੋਨ 'ਤੇ, ਬਸ ਉਹੀ ਵੀਡੀਓ ਨਾਲ ਨਾਲ ਮੈਂ ਕੰਮ ਕਰ ਰਹੀ ਸੀ ਆਪਣਾ। ਕੰਮ ਨਹੀਂ ਮੈਂ ਛੱਡਦੀ ਹੁੰਦੀ, ਮਤਲਬ ਗੱਲ ਕਰਨੀ ਭਾਵੇਂ ਛੱਡਦਾ, ਪਰ ਮੈਂ ਜਿਹੜੀ ਆਪਣਾ ਕੰਮ ਆ ਉਹ ਨਹੀਂ ਮੈਂ ਛੱਡ ਸਕਦੀ ਹੈ ਨਾ। ਇੱਥੇ ਬਸ ਇਸ ਤਰ੍ਹਾਂ ਹੀ ਨਾਲੇ ਕੰਮ ਨਿਪਟ ਜਾਂਦੇ ਹੈਗੇ ਅਤੇ ਨਾਲ ਹੀ ਆਪਣਾ ਨਾ ਕਿ ਕੋਈ ਨਾਰਾਜ਼ ਵੀ ਨਹੀਂ ਹੁੰਦਾ ਨਾ, ਆਪਣੇ ਰਿਲੇਟਿਵ ਹੁੰਦੇ ਨੇ ਜਿਹੜੇ ਖਾਸ ਉਹ ਵਾਲੇ। ਬਸ ਇੱਥੇ ਮੈਂ ਮਟਰ ਕੱਢ ਲਏ, ਕੱਢ ਰਹੀ ਸੀ। ਫਿਰ ਮੈਂ ਰੋਟੀ ਬਣਾ ਰਹੀ ਸੀਗੀ, ਰੋਟੀ ਬਣਾਈ ਨਾ, ਫਿਰ ਰੋਟੀ ਬਣਾ ਕੇ ਫ੍ਰੀ ਹੋਏ, ਐਡੀਟਿੰਗ ਕੀਤੀ। ਅੱਜ ਤਾਂ ਪਤਾ ਨਹੀਂ ਕੀ ਇਮੋਸ਼ਨਲ ਹੋ ਹੋ ਕੇ ਬੋਲਦਾ। ਸੋ ਵੀਡੀਓ ਦੇਖਣ ਦੇ ਲਈ ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਬਲੌਗ the and ਕਰਦਾ।